ਨਮਸਕਾਰ, PunjabCivilServices ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਪੰਜਾਬੀ ਦੀਆਂ ਲਗਾਂ, ਜਿਹਨੂੰ ਅਸੀਂ ਹਿੰਦੀ ਵਿੱਚ ਮਾਤਰਾਵਾਂ ਕਹਿੰਦੇ ਹਾਂ। ਪਹਿਲੇ ਅਸੀਂ ਲਗ ਦਾ ਨਾਂ ਵੇਖਾਂਗੇ, ਫਿਰ ਉਹਦਾ ਰੂਪ ਦੇਖਾਂਗੇ ਤੇ ਉਹਦੇ ਉਦਾਹਰਣ ਦੇਖਾਂਗੇ। ਜਿਵੇਂ ਮੁਕਤਾ ਲਗ ਹੈ, ਇਹਦਾ ਕੋਈ ਨਿਸ਼ਾਨੀ ਨਹੀਂ ਹੁੰਦੀ। ਇਹਦਾ ਉਦਾਹਰਣ ਹੈ ਜਿਵੇਂ ਚਮਕ ਤੇ ਬਰਤਨ, ਜਿਸ ਵਿੱਚ ਕੋਈ ਲਗ ਨਾ ਲੱਗੀ ਹੋਵੇ ਉਸ ਨੂੰ ਕਿਹਾ ਜਾਂਦਾ ਹੈ ਕਿ ਇਸ ਸ਼ਬਦ ਵਿੱਚ ਮੁਕਤਾ ਲਗ ਲੱਗੀ ਹੈ। ਫਿਰ ਅਸੀਂ ਕੰਨਾ ਲਗ ਨੂੰ ਵੇਖਨੇ ਹਾਂ। ਕੰਨਾ ਦੀ ਨਿਸ਼ਾਨੀ ਇੰਜ ਹੁੰਦੀ ਹੈ ਤੇ ਇਹਦਾ ਉਦਾਹਰਣ ਅਸੀਂ ਵੇਖ ਸਕਦੇ ਹਾਂ, ਜਿਵੇਂ ਕਾਰ ਵਿੱਚ ਹੈ, ਵਾਰ ਵਿੱਚ ਕੰਨਾ ਲੱਗਿਆ ਹੋਇਆ ਹੈ। ਫਿਰ ਅਸੀਂ ਸਿਹਾਰੀ ਲਗ ਨੂੰ ਵੇਖਨੇ ਹਾਂ। ਇਹ ਖੱਬੀ ਤਰਫ ਲਾਈ ਜਾਂਦੀ ਹੈ ਅੱਖਰ ਦੇ। ਉਦਾਹਰਣ ਵੇਖਨੇ ਹਾਂ, ਜਿਵੇਂ ਕਿਤਾਬ ਵਿੱਚ ਸਿਹਾਰੀ ਲੱਗੀ ਹੈ, ਦਿਲ ਵਿੱਚ ਸਿਹਾਰੀ ਲੱਗੀ ਹੈ, ਬਿੱਲ ਵਿੱਚ ਸਿਹਾਰੀ ਲੱਗਦੀ ਹੈ। ਫਿਰ ਬਿਹਾਰੀ, ਬਿਹਾਰੀ ਸੱਜੀ ਸਾਈਡ ਲੱਗਦੀ ਹੈ ਅੱਖਰ ਦੇ। ਉਦਾਹਰਣ ਜਿਵੇਂ ਪੀਰ, ਨੀਲ, ਪੀੜ, ਖੀਰ। ਫਿਰ ਅਸੀਂ ਔਂਕੜ ਲਗ ਦੀ ਗੱਲ ਕਰਨੇ ਹਾਂ। ਇਹ ਅੱਖਰ ਦੇ ਪੈਰ ਹੇਠ ਲੱਗਦੀ ਹੈ ਇੱਕ ਵਾਰੀ। ਫਿਰ ਇਹਦਾ ਉਦਾਹਰਣ ਹੈ ਜਿਵੇਂ ਤੁਰ, ਮੁੜ, ਕੁਲ ਆਦਿ। ਫਿਰ ਦੁਲੈਂਕੜ ਲਗ ਦੀ ਗੱਲ ਕਰੀਏ ਤਾਂ ਇਹ ਦੋ ਵਾਰੀ ਲੱਗਦੀ ਹੈ ਪੈਰ ਦੇ ਨੀਚੇ। ਉਦਾਹਰਣ ਜਿਵੇਂ ਕਿ ਦੂਰ, ਨੂਰ, ਜ਼ਰੂਰ। ਫਿਰ ਅਸੀਂ ਵੇਖਨੇ ਹਾਂ ਲਾਂ ਲਗ ਦੀ ਗੱਲ ਕਰਨੇ ਹਾਂ। ਫਿਰ ਇਹ ਇਹ ਵੀ ਅੱਖਰ ਦੇ ਉੱਪਰ ਲੱਗਦੀ ਹੈ, ਜਿਵੇਂ ਕੇਲਾ, ਖੇਡ, ਮੇਲਾ। ਫਿਰ ਦੁਲਾਵਾਂ ਦੀ ਗੱਲ ਕਰਨੇ ਹਾਂ। ਇਹ ਵੀ ਅੱਖਰ ਦੇ ਉੱਪਰ ਲੱਗਦੀ ਹੈ ਪਰ ਦੋ ਵਾਰੀ ਲੱਗਦੀ ਹੈ, ਜਿਵੇਂ ਕਿ ਖੈਰ, ਸੈਰ। ਫਿਰ ਅਸੀਂ ਹੋਡ਼ਾ ਲਗ ਦੀ ਗੱਲ ਕਰਦੇ ਹਾਂ। ਇਹ ਵੀ ਅੱਖਰ ਦੇ ਉੱਪਰ ਲੱਗਦਾ ਹੈ, ਇਹਦੀ ਨਿਸ਼ਾਨੀ ਇੰਜ ਹੁੰਦੀ ਹੈ ਤੇ ਇਹਦੇ ਉਦਾਹਰਣ ਨੇ ਮੋਰ, ਹੋਰ, ਕਠੋਰ। ਫਿਰ ਕਨੌਡ਼ਾ ਦੀ ਗੱਲ ਕਰੀਏ ਤਾਂ ਇਹ ਵੀ ਅੱਖਰ ਦੇ ਉੱਪਰ ਲੱਗਦਾ ਹੈ, ਜਿਵੇਂ ਕੌੜਾ, ਪਕੌੜਾ। ਇਹੋ ਜਿਹੇ ਹੋਰ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, PunjabCivilServices। ਧੰਨਵਾਦ।